ਭਾਈ, ਇੰਨਾ ਵਧੀਆ ਰਿਸਪੌਂਸ ਮਿਲਿਆ, ਖਾਸ ਕਰਕੇ ਤੁਸੀਂ ਇਸ ਕਨਸੈਪਟ ਨੂੰ ਹੱਥ ਪਾਇਆ ਜੋ ਪੰਜਾਬ ਦੀ ਪਹਿਲੀ ਫਿਲਮ ਹੈ ਇਦਾਂ ਦੀ।
Thank you. ਹਾਂ ਹਾਂਜੀ ਭਾਜੀ, ਬੜਾ ਔਖਾ ਹੋਇਆ, 2-3 ਸਾਲ ਲੱਗ ਗਏ ਫਿਲਮ ਬਣਦੇ ਹੋਏ, ਪਰ ਮੇਰੇ ਜ਼ਿਹਨ 'ਚ ਹਮੇਸ਼ਾ ਸੀ ਕਿ ਕੁਝ ਕਰਨਾ ਹੈ ਤੇ ਥੋੜਾ ਵੱਡਾ ਤੇ ਅਲੱਗ ਕਰਾਂ। ਔਰ ਪਤਾ ਨਹੀਂ ਹੁਣ ਤੁਹਾਨੂੰ ਸਾਰਿਆਂ ਨੂੰ ਅਗਰ ਮੀਡੀਆ ਨੂੰ ਅੱਛੀ ਲੱਗੀ ਹੈ ਤੇ ਆਡੀਅੰਸ ਨੂੰ ਹੋਰ ਅੱਛੀ ਲੱਗੇਗੀ, ਸੋ ਮੈਂ ਥਰਡ ਬਣਾ ਪਾਵਾਂ। ਮੈਂ ਹੁਣੇ ਅਨਾਉਂਸ ਕੀਤਾ ਹੈ ਕਿ the third will be in 3D ਔਰ ਮੇਰੀ ਸਾਰੀ ਸਟਾਰ ਕਾਸਟ ਜੋ ਇਹਦੇ ਵਿੱਚ ਹੈ, ਉਹ ਡੈਫੀਨਿਟਲੀ ਅਗਲੀ ਵਿੱਚ ਵੀ ਆਉਣ ਵਾਲੀ ਹੈ।
ਤੁਹਾਨੂੰ ਕਿੱਦਾਂ ਦਾ ਲੱਗਿਆ ਮੈਮ ਕੰਮ ਕਰਕੇ ਪੰਜਾਬ ਦੇ ਵਿੱਚ?
ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੈਂ ਪੰਜਾਬ 'ਚ ਜ਼ਿਆਦਾ ਕੰਮ ਕਰਦੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਿਆ।
ਇਸ ਫਿਲਮ ਦੇ ਵਿੱਚ ਕੰਮ ਕਰਕੇ ਕਿੱਦਾਂ ਦਾ ਲੱਗਿਆ?
It was great experience ਤੇ ਦੇਖ ਕੇ ਹੋਰ ਜ਼ਿਆਦਾ ਵਧੀਆ ਲੱਗਿਆ ਸਾਰਾ ਟਰੈਵਲ। I hope ਤੁਹਾਨੂੰ ਵੀ ਪਸੰਦ ਆਈ ਹੋਗੀ।
ਹਾਂ, I hope so.
ਕਿਆ
ਤੁਹਾਨੂੰ ਪਸੰਦ ਆਈ ਹੋਣੀ ਹੈ।
ਆਈ ਹੋਣੀ ਹੈ।
ਬਸ ਹਾਂ,
ਮੇਰੀ ਪੰਜਾਬੀ ਥੋੜੀ।
ਤੇ ਭਾਜੀ, ਇਹ AI ਆ ਗਿਆ, AI ਨਾਲ ਕਿੰਨੀ ਮਦਦ ਹੋਈ ਕਿ ਫਿਲਮ ਪਹਿਲਾਂ ਨਾਲੋਂ ਜ਼ਿਆਦਾ ਸੌਖੀ ਬਣੀ?
ਮੈਂ ਉਹਦਾ ਆਨਸਰ ਦਵਾਨਾ। ਬਿੱਟੂ ਜੀ, ਬਿੱਟੂ ਜੀ, ਇੱਧਰ ਆਓ। He is the man behind VFX. Please come here. The man behind VFX, Bittu Gill.
ਸਤਿ ਸ਼੍ਰੀ ਅਕਾਲ
ਭਾਜੀ, ਮੁਬਾਰਕਾਂ ਤੁਹਾਨੂੰ ਪਹਿਲਾਂ, ਤੁਸੀਂ ਇੰਨਾ ਵਧੀਆ ਪ੍ਰੋਜੈਕਟ ਬਣਾਇਆ, ਪੰਜਾਬੀ ਸਿਨੇਮਾ ਨੂੰ ਪਹਿਲਾ ਪ੍ਰੋਜੈਕਟ ਇਦਾਂ ਦਾ ਦਿੱਤਾ।
ਇਹ ਹੈ ਜੋ
ਭਾਜੀ।
ਸਾਰਾ VFX ਇਸ ਟੀਮ ਦਾ ਹੈ, ਦਿਨ ਰਾਤ ਲਾਏ ਨੇ ਇਹਨਾਂ ਨੇ।
ਦੇਖੋ, ਸਭ ਤੋਂ ਪਹਿਲੇ ਤੇ ਇਹ ਨਵ ਭਾਈ ਦਾ thanks ਹੈ ਕਿ ਸਾਨੂੰ ਇਸ ਪ੍ਰੋਜੈਕਟ ਵਾਸਤੇ ਚੁਣਿਆ ਤੇ ਓਬਵੀਅਸ ਹੈ ਕਿ ਵੀ ਚਲੋ ਸਾਡੀ ਬਹੁਤ ਮਿਹਨਤ ਲੱਗੀ। ਅਸੀਂ ਸਾਰੀ ਟੀਮ ਨੇ 2.5 ਸਾਲ, 2.5 ਸਾਲ ਨਹੀਂ, ਅਸੀਂ 5 ਸਾਲ ਕਹਿ ਸਕਦੇ, ਅਸੀਂ ਦਿਨ ਰਾਤ 24-24 ਘੰਟੇ ਕੰਮ ਕੀਤਾ ਹੈ। ਤੇ ਨੋ ਡਾਊਟ ਕਿ ਵੀ ਦੇਖੋ ਸਾਡੀ ਟੀਮ ਨੇ ਮਿਹਨਤ ਕੀਤਾ, ਭਾਜੀ ਦਾ ਇੱਕ ਡ੍ਰੀਮ ਸੀਗਾ ਤੇ ਬਸ ਪਬਲਿਕ ਤੋਂ ਇਹੀ ਵਿਸ਼ ਹੈਗੀ ਕਿ ਵੀ ਇਸ ਫਿਲਮ ਨੂੰ ਵੱਧ ਤੋਂ ਵੱਧ ਪਿਆਰ ਦੇਣ।
ਤੇ ਭਾਜੀ, AI ਦੇ ਆਉਣ ਨਾਲ ਇਸ ਫਿਲਮ ਨੂੰ ਕਿੰਨਾ ਕੁ ਸੌਖਾ ਹੋਇਆ ਤੁਹਾਡੇ ਲਈ ਕੰਮ ਕਰਨਾ ਕਿ AI ਆ ਗਿਆ, AI ਨਾਲ ਅੱਜ ਤੁਸੀਂ ਦੇਖਦੇ ਹੋ 3D model ਵੀ AI ਨਾਲ ਤਿਆਰ ਕੀਤੇ, ਉਸ ਚੀਜ਼ ਲਈ ਤੁਹਾਨੂੰ ਕਿੰਨਾ ਕੁ ਹੈਲਪ ਮਿਲੀ ਤੁਹਾਡੇ ਲਈ?
ਹਾਂਜੀ ਭਾਜੀ, AI ਦੇਖੋ, to be very frank, AI ਕਹਿਣਾ ਸੌਖਾ ਹੈ, ਪਬਲਿਕ ਨੂੰ ਲੱਗਦਾ ਮੋਬਾਈਲ 'ਚੋਂ ਖਿੱਚ ਲਿਆ ਤੇ AI ਬਣ ਗਿਆ, ਬਟ ਜਦ ਤੁਸੀਂ ਪ੍ਰੈਕਟੀਕਲੀ ਗ੍ਰੈਂਡ ਸਿਨੇਮਾ ਵੱਲ ਜਾਂਦੇ ਹੋ ਨਾ, then you have to like each and everything ਉਹ ਮੈਨੂਅਲ ਕਰਨਾ ਪੈਂਦਾ। ਸਰ, ਸਾਨੂੰ ਪਤਾ ਹੈ ਕਿ ਵੀ ਅਸੀਂ ਦਿਨ ਰਾਤ, ਸਾਡੀ ਟੀਮ ਦੇ ਮੇਨ ਮੈਂਬਰ ਹੈ ਕੇਸ਼ਵ ਜੀ, ਕੇਸ਼ਵ ਵੀ ਸਾਡੇ VFX ਦੇ ਹੈੱਡ ਸੀਗੇ, ਨਾਲ ਚਾਰੂ ਮੈਮ ਹੈ, ਨਾਲ ਆਪਣੀ ਸਾਰੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ। ਸਾਡੇ ਵਾਸਤੇ ਇੰਨੀ ਇੰਨੀ ਹਰਡਲ ਸੀਗੀਆਂ ਕਿ ਵੀ ਸਾਨੂੰ ਉਹਨੂੰ ਹਾਲੀਵੁੱਡ ਨੂੰ ਮੈਚ ਕਰਨਾ ਸੀਗਾ। ਸਾਡਾ ਡ੍ਰੀਮ ਹੈ ਕਿ ਵੀ ਯਾਰ ਅਸੀਂ ਇਹਨੂੰ ਪੰਜਾਬੀ ਸਿਨੇਮਾ ਤੱਕ ਨਹੀਂ, ਹਾਂ, ਅਸੀਂ ਪੰਜਾਬੀ ਸਿਨੇਮਾ ਨੂੰ ਹਾਲੀਵੁੱਡ ਤੱਕ ਲੈ ਕੇ ਜਾਣਾ sir.
ਭਾਜੀ, 3H ਕਰਾਂਗੇ, 3H ਹੋਰ ਵੱਡਾ ਕਰਾਂਗੇ ਕਿਉਂਕਿ 3 ਦੇ ਪ੍ਰੋਜੈਕਟ ਸ਼ੁਰੂ ਵੀ ਹੋ ਗਏ ਨੇ। We have started the modelling work also.
so ਰੇਡੂਆ 3 Hollywood ਤੱਕ ਜਾਏਗੀ ਜੀ।
ਹੁਣ ਤੱਕ ਭਾਈ ਪੰਜਾਬ ਦੇ ਵਿੱਚ ਪੀਰੀਅਡ ਫਿਲਮਾਂ ਬਣਦੀਆਂ ਆ ਰਹੀਆਂ ਸੀਗੀਆਂ, ਇੱਕ ਲਾਸਟ ਇਹ ਪੀਰੀਅਡ ਫਿਲਮਾਂ ਬਣਦੀਆਂ
Sir, thank you sir, thank you sir, thank you.
ਥੋੜਾ ਥੋੜਾ ਕਰ ਲਓ ਹੁਣ।
ਜਿਹੜੇ ਨੇ next time probably we I God bless ਕੇ ਆਨ। ਰੀਅਲੀ ਮੈਂ ਆਮ ਖੁਦ ਫਰੋਮ the software side, ਪੁੱਛਣਾ ਚਾਹੁੰਦਾ ਸੀ ਕਿ ਤੁਸੀਂ ਜਿਹੜੇ ਇਫੈਕਟਸ ਪਾਏ ਨੇ, ਇਹ ਸਾਡੀ ਲੋਕਲ ਟੀਮ ਸੀਗੀ ਜਿਹੜੀ ਇਹਨਾਂ ਨੇ ਕੀਤੇ ਸਰ?
ਸਾਰੀ ਟੀਮ, ਸਾਰੀ ਸਾਰੀ।
Punjab ਦੀ ਧਰਤੀ ਤੇ ਐਂਟਾਇਰ VFX ਹੋਇਆ ਹੈ, ਇੱਥੋਂ ਦੀ ਟੀਮ ਹੈ। I have never been to Mumbai, ਮੈਂ ਇੱਕ ਵਾਰ ਵੀ ਬੰਬੇ ਨਹੀਂ ਗਿਆ ਇਸ ਫਿਲਮ ਵਾਸਤੇ। ਉਹ ਇਹ ਪ੍ਰਾਊਡ ਦੀ ਗੱਲ ਹੈ ਪੰਜਾਬ ਲਈ।
ਪੰਜਾਬ ਦੇ ਵਿੱਚ ਭਾਈ ਪੀਰੀਅਡ ਫਿਲਮਾਂ ਬਹੁਤ ਬਣਦੀਆਂ ਸੀ, ਪਰ ਇਸ ਦੇ ਵਿੱਚ ਵੀ ਜੋ ਪੁਰਾਣਾ ਸਮਾਂ ਦਿਖਾਇਆ ਉਹ ਵੀ ਜ਼ਿਆਦਾਤਰ VFX ਨਾਲ ਹੀ ਤਿਆਰ ਕੀਤਾ ਗਿਆ।
ਸਾਰੀ ਫਿਲਮ ਹੀ ਭਾਜੀ ਸਾਰਾ CGI ਹੈ ਸਾਰਾ।
ਸਟਾਰਟ ਤੋਂ ਲੈ ਕੇ ਐਂਡ ਤੱਕ ਸਾਰਾ ਸੀਜੀ ਸੀ, ਸਾਰਾ ਇਫੈਕਟ ਸੀ, ਇਹਨਾਂ ਨੇ ਕੀਤਾ ਸੀ, ਬਹੁਤ ਵਧੀਆ ਕੀਤਾ। Thank you so much.
Very good. ਦੋ ਹੋ ਗਏ।
ਪਰ ਨਹੀਂ, ਕਹਿਣ ਦਾ ਮਤਲਬ ਹੈ ਜੀ ਕਿ ਸਾਇੰਸ ਫਿਕਸ਼ਨ ਹੈ, ਪਹਿਲੀ ਵਾਰੀ ਤੁਸੀਂ ਵੀ ਦੇਖੀ ਹੈ। ਮੇਰੇ ਖਿਆਲ ਨਾਲ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਔਰ ਇੱਕ ਨਵੀਂ ਤਰ੍ਹਾਂ ਦਾ ਸਿਨੇਮਾ ਸ਼ੁਰੂ ਹੋਇਆ, ਨਵੀਂ ਤਰ੍ਹਾਂ ਦੀ ਇੱਕ ਕੋਸ਼ਿਸ਼ ਹੈ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਇੰਸ ਫਿਕਸ਼ਨ ਇੱਕ ਜਨਰ ਖੁੱਲ ਗਿਆ, ਬਹੁਤ ਸਾਰੇ ਲੋਕ ਇਹਦੇ ਵਿੱਚ ਕੋਸ਼ਿਸ਼ ਕਰਨਗੇ ਕਿ ਹੁਣ ਸਾਇੰਸ ਫਿਕਸ਼ਨ ਦੇ ਵਿੱਚ ਫਿਲਮ ਬਣਾਈ ਜਾਵੇ। ਇੱਕ ਨਵਾਂ ਪਲੇਟਫਾਰਮ ਮਿਲ ਗਿਆ ਪੰਜਾਬੀ ਸਿਨੇਮੇ ਨੂੰ।
ਬਹੁਤ ਤਰ੍ਹਾਂ ਦਾ ਸਿਨੇਮਾ ਕੀਤਾ ਤੁਸੀਂ, ਇਸ ਸਿਨੇਮੇ ਨੂੰ ਕਿੱਦਾਂ ਇੰਜੋਏ ਕੀਤਾ?
ਮੈਂ ਉਹੀ ਕਹਿ ਰਿਹਾ, ਮੈਨੂੰ ਹੁਣ ਤਰ੍ਹਾਂ ਤਰ੍ਹਾਂ ਦਾ ਸਿਨੇਮਾ ਕਰਕੇ ਹੀ ਮਜ਼ਾ ਆ ਰਿਹਾ, ਚਾਹੇ ਫਿਰ ਉਹ ਮਸਤਾਨੇ ਹੁੰਦੀ ਹੈ, ਅਰਦਾਸ ਹੁੰਦੀ ਹੈ, ਚਾਹੇ ਕੈਰੀ ਔਨ ਜੱਟਾ ਹੁੰਦੀ ਹੈ, ਚਾਹੇ ਦਾਣਾ ਪਾਣੀ ਵਰਗੀ ਫਿਲਮ ਮੈਂ ਕਰਦਾ, ਚਾਹੇ ਸਨ ਆਫ ਮਨਜੀਤ ਸਿੰਘ, ਪਰ ਮੈਂ ਹਮੇਸ਼ਾ ਐਕਸਪੈਰੀਮੈਂਟ ਕਰਕੇ ਖੁਸ਼ ਹੁੰਦਾ। ਇਸ ਤੋਂ ਬਾਅਦ ਹੁਣ ਸਾਡੀ ਅੱਜ ਕੱਲ੍ਹ ਜਿਹੜੀ ਸ਼ੂਟਿੰਗ ਚੱਲ ਰਹੀ ਹੈ ਫਿਲਮ ਅਕਾਲ ਦੀ, ਉਹ ਸਾਡੀ ਇਹ ਫਿਲਮ ਉਹ ਵੀ ਰੈਡੀ ਹੈ, ਕਾਮਾਗਾਟਾ ਮਾਰੂ ਵੀ ਆਉਣੀ ਹੈ। ਸੋ ਮੈਂ ਤਾਂ ਐਕਸਪੈਰੀਮੈਂਟ ਕਰ ਰਿਹਾ ਔਰ ਮੈਂ ਇਸ ਲਈ ਪੰਜਾਬੀ ਸਿਨੇਮੇ ਨੂੰ ਫੁੱਲੀ ਇੰਜੋਏ ਕਰ ਰਿਹਾ ਜੀ। Thank you ਜੀ, thank you so much.
ਭਾਜੀ, ਕਿੱਦਾਂ ਦਾ ਲੱਗਦਾ ਲੋਕੀ ਫੋਟੋ ਖਿਚਾਉਣ ਲੱਗੇ ਵੀ ਕਹਿੰਦੇ ਸ਼ੈਟੀ ਸਾਹਿਬ ਫੋਟੋ ਖਿਚਾਈ?
ਚਲੋ ਇਹ ਜਿੱਤ ਹੁੰਦੀ ਹੈ ਕਿਰਦਾਰ ਦੀ, ਹੈ ਨਾ? ਕਿਉਂਕਿ ਸ਼ੈਟੀ ਤਾਂ ਚਲੋ ਮੇਰਾ ਇੱਕ ਉਸਤਾਦ ਹੈ ਬਚਪਨ ਤੋਂ ਲੈ ਕੇ, ਉਹਨੂੰ ਆਪਾਂ ਕਰਦੇ ਵੀ ਆਏ ਟੀਵੀ ਸਟੇਜਾਂ ਤੇ, ਬਟ ਫਿਲਮ ਦੇ ਵਿੱਚ ਇੱਕ ਕਨਸੈਪਟ, ਇੱਕ ਕਹਾਣੀ ਹੁੰਦੀ ਹੈ, ਉਹ ਕੁਝ ਵੀ ਐਵੇਂ ਨਹੀਂ ਹੁੰਦਾ। ਤੇ ਇਹ ਲਿਖਿਆ ਗਿਆ ਸੀਗਾ ਤੇ ਜਦੋਂ ਨਵ ਭਾਈ ਨੇ ਮੈਨੂੰ ਸਟੋਰੀ ਸੁਣਾਈ ਤੇ ਮੈਂ ਮਨਾ ਕਰਤਾ ਸੀ ਪਹਿਲਾਂ, ਮੈਂ ਕਿਹਾ ਵੀ ਮੈਂ ਇਹ ਕਰੈਕਟਰ ਨਹੀਂ ਕਰਨਾ, ਕਿਉਂਕਿ ਇਹ ਤਾਂ ਜਿਵੇਂ ਐਜ਼ ਐਨ ਆਰਟਿਸਟ ਮੈਨੂੰ ਕੋਈ ਕ੍ਰੀਏਟਿਵ ਨਹੀਂ ਲੱਗਾ। ਮੈਂ ਕਿਹਾ ਇਹ ਤਾਂ ਮੈਂ ਕਰਦਾ ਹੀ ਆ। ਕਹਿੰਦਾ ਭਾਜੀ ਮੈਂ ਤੁਹਾਡੀ
ਇੱਕ ਮੈਂ ਤੁਹਾਡੀ ਗੱਲ ਕੱਟ, ਕਿੱਦਾਂ ਦਾ ਲੱਗਦਾ ਜਦੋਂ ਫੈਨ ਚੱਲਦੀ ਇੰਟਰਵਿਊ ਦੇ ਵਿੱਚ ਇਦਾਂ ਹੀ ਸੈਲਫੀ ਲੈਂਦੇ?
ਆਜੋ ਆਜੋ, ਦੇਖੋ ਦੇਖੋ, ਇਹਦੇ ਕਰਕੇ ਤਾਂ ਘਰੋਂ ਨਿਕਲੇ ਹੋਏ ਆਪਾਂ, ਇਹ ਚੀਜ਼ ਕਰਕੇ।
ਭਾਈ, ਕਿੱਦਾਂ ਦਾ ਲੱਗਿਆ ਭਾਈ ਦਾ ਕੰਮ?
ਬਹੁਤ ਵਧੀਆ, ਫਸਟ ਕਲਾਸ ਨੌਜਵਾਨ।
ਜਦੋਂ ਦੁਕਾਨ ਤੇ ਗਾਹਕ ਆਉਂਦੇ ਆ ਤੇ ਦੁਕਾਨਦਾਰ ਨੂੰ ਮਾੜਾ ਥੋੜੀ ਲੱਗਦਾ ਉਹਦਾ, ਹੈ ਨਾ?
ਨਹੀਂ, ਕਰ ਲੈਂਦੋ ਭਾਈ।
ਅੱਛਾ।
ਆਪਣੇ ਨੋਨ ਨੇ, ਮੇਰੇ ਫਾਦਰ ਸਾਹਿਬ ਵੀ ਨੇ।
ਮੈਂ ਕਰਵਾਇਆ ਕਰਵਾਇਆ। ਆਓ ਸਰ, ਹਾਂ ਸਰ, ਸਰ ਆਓ ਪਲੀਜ਼। ਹਾਂਜੀ, ਇਹ ਤੁਹਾਡੀ ਇੰਟਰਸਟਿੰਗ ਬਣ ਗਈ ਹੈ ਇੰਟਰਵਿਊ, ਕੋਈ ਚੱਕਰ ਨਹੀਂ। ਇਹ ਵੀ ਬੜਾ ਫੈਨ ਨਹੀਂ ਹੈਗੇ ਜੀ, ਇਹ ਚੰਗੀ ਗੱਲ ਹੈ, ਇਹਨਾਂ ਨੇ ਫਿਲਮ ਬਣਾਈ ਹੈ ਨਾ ਭਾਈ ਦੇ ਚਾਚਾ ਜੀ ਨੇ। ਤੁਸੀਂ ਤਾਇਆ ਜੀ, ਚਾਚਾ ਜੀ, ਇੱਧਰ ਤਾਇਆ ਜੀ, ਇੱਧਰ ਚਾਚਾ ਜੀ, ਮਹਾਰਾਜ ਇੱਧਰ ਦੇਖੋ, ਵਿੱਚ ਭਤੀਜਾ ਜੀ।
ਕਿੱਦਾਂ ਲੱਗੇ ਤੁਹਾਨੂੰ ਭਾਜੀ ਦਾ ਕੰਮ?
ਬਹੁਤ ਬਹੁਤ ਵਧੀਆ।
ਡਾਇਲੌਗ ਬੁਲਵਾ ਕੇ ਦੇਖੋ।
ਬਸ ਮੈਂ ਇੱਕ ਵਾਰ ਹੋ ਜਾਵੇ।
ਇੱਕ ਬੋਲ ਕੇ ਦਿਖਾਓ, ਕੋਈ ਵੀ ਜਿਹੜਾ ਤੁਹਾਨੂੰ
ਇੱਕ ਇੱਕ।
ਕਿਹੜਾ ਡਾਇਲੌਗ?
ਕੋਈ ਸੁਣਾ ਦਿਓ। ਇਹ ਲੱਗ ਵੀ ਦੇਖੇ ਇਦਾਂ ਦੇ ਰਹੇ ਆ, 70 ਦੀ ਫਿਲਮਾਂ 'ਚ ਸਮਗਲਰ ਨਹੀਂ ਹੁੰਦੇ ਸੀ ਜੇ। ਅੱਛਾ ਜੀ ਭਾਜੀ, ਹੋ ਜਾਵੇ ਫਿਰ ਇੱਕ ਡਾਇਲੋਗ।
अरे गाने को तो सब कुछ गा सकता हूँ यारो, अरे गाने को तो सब कुछ गा सकता हूँ यारो, मगर क्या करूँ मेरी आवाज़ बेवफा है यारो। अरे बजाने को तो सब कुछ बजा सकता हूँ, बजाने को तो सब कुछ बजा सकता हूँ यारो, मगर क्या करूँ मेरे साज बेवफा है यारो। अरे बनवाने को तो ताज महल बनवा सकता हूँ, मगर क्या करूँ मेरी मुमताज बेवफा है यार।
ਕੀ ਬਾਤ, ਵਾਹ, ਕੀ ਬਾਤ। ਹਾਂਜੀ ਭਾਜੀ, ਤੁਸੀਂ ਆ ਜਾਓ।
ਕਿਹੜਾ ਪੁਰਾਣਾ ਕੋਈ ਡਾਇਲੌਗ?
ਸੁਣਾ ਦਿਓ ਕੋਈ ਘੈਂਟ ਜਿਹਾ।
ਰਾਜਕੁਮਾਰ ਦਾ ਸੁਣਾ।
ਰਾਜਕੁਮਾਰ ਸਾਹਿਬ ਜੀ। ਹਾਂਜੀ।
कर्म करते रहो और फल का इंतजार मत करो। भूखो मरनो है क्या मोहन बेटे, इन सनफरोशों की दुनिया में अगर जीना है तो दुनिया की गर्दन पर छुरी रख कर जियो, वो तुम्हारे आगे झुकेगी, तुम्हें सलाम करेगी।
ਦੇਖੋ, ਡਾਇਲੋਗ ਡਾਇਲੋਗ 'ਚ ਇਹ ਸੱਚ ਵੀ ਦੱਸ ਗਏ ਤੇ ਜਿਹੜੀ ਬੇਵਫਾ ਵਾਲੀ ਗੱਲ ਕੀਤੀ ਉਹ ਵੀ ਸੱਚ ਹੈਗੀ ਆ। ਚਾਚਾ ਜੀ ਕਮਾਲ ਕਰ ਗਏ ਆ।
ਤੇ ਭਾਜੀ, ਲੱਗਦਾ ਵੀ ਭਾਈ ਅੰਦਰ ਐਕਟਿੰਗ ਦਾ ਕੀੜਾ ਹੈਗਾ ਅਗਲੀ ਫਿਲਮ 'ਚ ਵੀ?
ਦੇਖੋ, ਮੈਂ ਕਹਿੰਦਾ ਜਿਹੜੀ ਨਾ ਗੰਗਾ ਗੰਗੋਤਰੀ ਤੋਂ ਜਾਂਦੀ ਹੈ। ਹੁਣ ਆਪਾਂ ਨਵ ਬਾਜਵਾ ਭਾਜੀ ਦੀ ਗੱਲ ਕਰ ਰਹੇ ਹਾਂ ਨਾ, ਜਿਨ੍ਹਾਂ ਕਰਕੇ ਮਹਿਫਿਲ ਲੱਗੀ ਹੈ, ਇਹ ਉੱਥੋਂ ਹੀ ਤਾਂ ਆਇਆ। ਉਹਨਾਂ ਦੇ ਫਾਦਰ, ਤੁਹਾਨੂੰ ਕਈਆਂ ਨੂੰ ਪਤਾ ਨਹੀਂ ਹੋਣਾ, ਜਿਹੜੇ ਯੋਗਰਾਜ ਜੀ ਦੇ ਵਜ਼ੀਰ ਬਣੇ, ਉਹ ਫਾਦਰ ਸਾਹਿਬ ਨੇ। ਮੈਨੂੰ ਵੀ ਨਹੀਂ ਪਤਾ ਸੀਗਾ, ਮੈਨੂੰ ਬਾਅਦ ਚ ਪਤਾ ਲੱਗਾ।
ਨਹੀਂ, ਮੈਨੂੰ ਵੀ ਨਹੀਂ ਸੀ ਪਤਾ।
ਮੈਂ ਕਿਹਾ ਯਾਰ ਆਹ ਐਕਟਰ ਕੌਣ ਆ ਨਵਾਂ? ਇਹਦਾ ਮਤਲਬ ਇਹਨੂੰ ਜੇ ਆਪਾਂ ਇੰਗਲਿਸ਼ ਕੇ ਨੈਪੋਟਿਜ਼ਮ ਨਹੀਂ ਹੈਗਾ, ਇਹ ਡਿਜ਼ਰਵ ਕਰਦਾ, ਕਿਉਂਕਿ ਨਵ ਭਾਈ ਦੀ ਇੱਕ ਬੜੀ ਖਾਸ ਗੱਲ ਹੈ, ਕਿਉਂਕਿ ਉਹਨਾਂ ਨੇ ਜਿਨ੍ਹਾਂ ਨੂੰ ਵੀ ਲਿਆ ਉਹ ਤਾਂ ਲਿਆ, ਉਹ ਕਿਰਾਇਆ ਆਪਣਾ ਡਿਜ਼ਰਵ ਕਰਦੇ ਆ। ਇਹ ਨਹੀਂ ਕਿ ਆਪਣਾ ਬੰਦਾ ਆ ਤਾਂ ਕਰਕੇ। ਉਹ ਇਸ ਮਾਮਲੇ 'ਚ ਬਹੁਤ ਮਤਲਬ ਕਹਿ ਲਓ ਇਮਾਨਦਾਰ ਹੈਗੇ।
ਤੇ ਭਾਈ, ਮੈਂ ਤੁਹਾਡੇ ਕਿਰਦਾਰ ਬਾਰੇ ਗੱਲ ਕਰੂੰਗਾ। ਸੁਨੀਲ ਸ਼ੈਟੀ ਸਾਹਿਬ ਦੀ ਤੁਸੀਂ ਮਿਮਿਕਰੀ ਕੀਤੀ, ਉਹਨਾਂ ਦਾ ਕਰੈਕਟਰ ਪਕੜਿਆ ਪੂਰੀ ਫਿਲਮ 'ਚ।
ਹਾਂਜੀ।
ਤੇ ਜਿੱਦਾਂ ਕਿ ਤੁਸੀਂ ਕੁਝ ਸੋਸ਼ਲ ਮੀਡੀਆ ਤੇ ਉਹਨਾਂ ਦੇ ਰਿਗਾਰਡਿੰਗ ਪੋਸਟਾਂ ਪਾਉਂਦੇ ਆ ਤਾਂ ਉਹ ਲਾਈਕ ਵੀ ਜ਼ਰੂਰ ਕਰਦੇ ਨੇ। ਇਸ ਟ੍ਰੇਲਰ ਦੇ ਵਿੱਚ ਅਗਰ ਉਹਨਾਂ ਨੇ ਥੋੜੀ ਝਲਕ ਦੇਖੀ ਜਾਂ ਕੁਝ ਫੀਡਬੈਕ ਦਿੱਤਾ ਉਹਨਾਂ ਨੇ?
ਨਹੀਂ ਨਹੀਂ ਨਹੀਂ, ਬਿਲਕੁਲ ਦੇਖੀਏ ਮੈਂ ਹਾਲਾਂ, ਕਿਉਂਕਿ ਉਹਨਾਂ ਦਾ ਜਦੋਂ ਵੀ ਮੈਂ ਕੁਝ ਕਰਦਾ ਉਹਨਾਂ ਨੂੰ ਜ਼ਰੂਰ ਭੇਜਦਾ ਆ, ਤੇ ਮੈਨੂੰ ਲੱਗਦਾ ਕਿ ਉਹਨਾਂ ਦਾ ਨਾ ਇੰਸਟਾ ਪਰਸੋਂ ਤੋਂ ਐਕਟਿਵ ਨਹੀਂ ਹੈਗਾ। ਮੈਂ ਭੇਜਿਆ ਹੋਇਆ ਕੱਲ੍ਹ ਦਾ, ਉਹ ਜਿੱਦਾਂ ਹੀ ਆਏਗਾ ਤੁਹਾਨੂੰ ਪਤਾ ਲੱਗ ਜਾਏਗਾ। ਉਹ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਹੀ ਭੇਜਦਾ ਹੁੰਦਾ ਵੀ ਆ, ਚਾਹੇ ਉਹ ਸੁਨੀਲ ਸ਼ੈਟੀ ਨਾਲ ਰਿਲੇਟਡ ਹੋਵੇ ਜਾਂ ਮੇਰੇ ਨਾਲ ਰਿਲੇਟਡ, ਤੇ ਉਹ ਐਪਰੀਸ਼ੀਏਟ ਕਰਦੇ। ਉਹਨਾਂ ਦੀ ਬਦੌਲਤ ਆਪਾਂ ਤੁਹਾਡੇ 'ਚ ਖੜੇ ਹਾਂ।
ਕੋਈ ਕਲਾਸ ਵਿੱਚ ਡਾਇਲੋਗ ਹੋ ਜਾਵੇ।
सबसे पहले thank you सबका, आप लोग मीडिया का जो RADUAA RETURNS को प्यार देने के लिए पहुंचे हैं। जैसा कि आपने फिल्म में देखा, मेरे दो ही शौक़ हैं, एक टाइम मशीन पे काम करना और दूसरा अपने लकड़ दादा के दादा शेट्टी साहब की फिल्में देखना। और आप भी फिल्म देखिए अपने बच्चों के साथ, RADUAA RETURNS। Thank you.
Thank you Bhai.
Very good, very.
अच्छा मूवी है बहुत।
ਸਭ ਤੋਂ ਬੈਸਟ ਸੀਨ ਕਿਹੜੇ ਲੱਗੇ ਫਿਲਮ ਦੇ?
बेस्ट सीन उधर अपना जो रिमोट का था ना, एक्चुअली this is बस।
ਗ੍ਰੇਟ ਖਲੀ ਦਾ ਕਿੱਦਾਂ ਲੱਗਿਆ?
हाँ जी, ग्रेट, बहुत नाइस is like.
ਗ੍ਰੇਟ ਖਲੀ ਦਾ ਕੰਮ ਕਿੱਦਾਂ ਲੱਗਿਆ? Ma'am, ਕਿੱਦਾਂ ਲੱਗੀ ਤੁਹਾਨੂੰ ਫਿਲਮ?
बहुत अच्छी लगी।
ਸਭ ਤੋਂ ਬੈਸਟ ਸੀਨ ਕੀ ਲੱਗੀ ਫਿਲਮ ਦੇ?
Overall concept is very nice, it's different, Punjabi cinema में बिल्कुल डिफरेंट है।
ਗ੍ਰੇਟ ਖਲੀ ਦਾ ਕੰਮ ਕਿੱਦਾਂ ਦਾ ਲੱਗਿਆ?
बहुत बढ़िया, हाँ, he is great.
ਸੋ ਤੁਸੀਂ ਸਾਰਿਆਂ ਨੇ ਫਿਲਮ ਦੇਖੀ, I hope ਤੁਹਾਨੂੰ ਠੀਕ ਲੱਗੀ ਹੋਏ। ਔਰ ਖਲੀ ਸਾਹਿਬ ਖੁਦ ਇੱਥੇ ਨੇ। सर, तो आपको कैसी लगी फिल्म और काम, आप थोड़ा।
मेरे को बहुत ही अच्छी लगी और पहली बार मैंने पिक्चर पे, पंजाबी पिक्चर में काम करा है और जो नव बाजवा की जो मेहनत, कमाल की एक्टिंग और उनकी वाइफ की एक्टिंग, सारे इनका मैं बचपन से ही बहुत बड़ा फैन रहा, मतलब बचपन से नहीं कह सकता ना, मतलब क्योंकि जब से मतलब मैं देख रहा हूँ टीवी, तब से ये टीवी पे आते हैं और तब से मैं फैन हूँ उनका।
Thank you. नहीं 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 नहीं, शर्मा जी का, b.n sharma ji. <laughs>
मतलब भाई ग्रेट जॉब, बहुत ही बढ़िया।
बहुत।
और I hope कि भी तुम्हारे को भी जितने भी मीडिया के लोग थे सभी को ही अच्छी लगी होगी पिक्चर। और जैसे मतलब एक मोस्टली मतलब जो पिक्चर पंजाबी पिक्चर बनाते बड़ी एक लो बजट की और बड़ी एक मतलब इसके लिए थोड़ा मतलब ना हाई बजट की, मतलब जैसे हॉलीवुड स्टाइल की फिल्म बनाई है।
ਗ੍ਰੈਂਡ। ਹਾਂ
और कहाँ से आइडिया आया है? ये नव बाजवा का idea है सब कुछ मतलब।
sir, thank you sir, thank you, thank
सो मेरे को तो बहुत ही अच्छा लगा है और बढ़िया मतलब एक फिल्म लगी है और I hope कि सबको अच्छी लगी होगी।
you, thank you sir, thank you. ਔਰ ਤੁਸੀਂ ਸਾਰਿਆਂ ਨੇ ਦੇਖੀ ਹੈ ਫਿਲਮ ਔਰ ਮੈਨੂੰ ਲੱਗਦਾ ਫੈਮਿਲੀ ਓਰੀਐਂਟਡ ਫਿਲਮ ਹੈ, ਸੋ ਬੱਚੇ ਪਰਿਵਾਰ ਦੇ ਨਾਲ ਫੈਮਿਲੀ ਸਾਰੀ ਜਾ ਕੇ ਫਿਲਮ ਦੇਖ ਸਕਦੀ ਹੈ।
ਪਲੀਜ਼ ਆਪਣੇ ਰਿਵਿਊਜ਼ ਕਰਕੇ ਸ਼ੇਅਰ ਕਰਨਾ, ਕਿਉਂਕਿ ਇੰਨੀ ਜ਼ਿਆਦਾ ਮਿਹਨਤ ਇਸ ਫਿਲਮ ਦੇ ਉੱਤੇ ਪੂਰੀ ਟੀਮ ਨੇ
ਬਾਕੀ ਪਲੀਜ਼ ਜੋ ਤੁਹਾਡਾ ਐਕਸਪੀਰੀਅੰਸ ਹੈ।
आपने देखा होना कहीं भी इस फिल्म पे ऐसा नहीं लगा कि यार विद फैमिली के साथ नहीं देख सकते, मतलब
ਕੀਤੀ।
ਹਾਂ,
कॉमेडी बहुत ज़्यादा है और बहुत ही एक शानदार फाइट तो देखी थी आपने ग्रेट खली जी की और नव Bajwa जी की, है ना?
ਕਾਮੇਡੀ ਅੱਛੀ। Thank you, thank you sir, thank you sir, thank you,
तो thank you so much for supporting और
thank you sir, thank you, thank you sir. ਜੀ ਜੀ, ਸ਼ੁਕਰੀਆ। ਮੈਂ ਹੁਣੇ ਰਾਹ 'ਚ ਆ ਰਿਹਾ ਸੀ ਤੇ ਮੇਰੇ ਬੜੇ ਅੱਛੇ ਦੋਸਤ ਨੇ, ਨਾਲ ਵੀ ਖੜੇ ਨੇ ਭਾਟੀਆ ਸਾਹਿਬ, ਇਹਨਾਂ ਨੇ ਮੈਨੂੰ ਆਈਡੀਆ ਦਿੱਤਾ। ਸੋ ਮੈਂ ਹੁਣੇ ਅਨਾਉਂਸ ਕਰਦਾ ਕਿ Raduaa 3 will be in 3D, the first ever Punjabi film Raduaa 3 for Punjab and world wide 3D ਵਿੱਚ ਬਣੇਗੀ ਔਰ ਹੋਰ ਗ੍ਰੈਂਡ, ਹੋਰ ਵੱਡੀ ਔਰ ਹੋਰ ਟਾਈਟ ਬਣੇਗੀ।
वो क्या बात
ਜੋ ਗਲਤੀਆਂ ਐਜ਼ ਅ ਡਾਇਰੈਕਟਰ, ਰਾਈਟਰ ਮੈਨੂੰ ਪਤਾ ਨੇ, ਸ਼ਾਇਦ ਆਡੀਅੰਸ ਨੂੰ ਨਾ ਪਤਾ ਹੋਣ, ਉਹ ਮੈਂ ਹੋਰ ਜ਼ਿਆਦਾ ਬੈਟਰ ਕਰ ਸਕਾਂਗਾ। ਮੈਨੂੰ ਲੱਗਦਾ ਇਹਦਾ ਆਨਸਰ ਪ੍ਰੋਡਿਊਸਰ ਸਾਹਿਬ ਜ਼ਿਆਦਾ ਵਧੀਆ ਦੇ ਸਕਦੇ ਨੇ ਜਿਹੜੇ ਕਹਾਂ ਗਏ ਹਮਾਰੇ ਪ੍ਰੋਡਿਊਸਰ ਸਾਹਿਬ? ਸਰ, ਇਹ ਕੁਐਸਚਨ ਪੁੱਛਾ ਗਿਆ ਹੈ ਕਿ 6 ਹਾਂ ਜੀ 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 ਜੀ
ਅੱਛਾ, ਇੱਕ ਵਾਰੀ ਪ੍ਰੋਡਿਊਸਰ ਸਾਹਿਬ ਦੇ ਲਈ ਤਾੜੀਆਂ, ਕਿਉਂਕਿ ਇਹ ਬੜੇ ਮਹਿੰਗੇ ਬਜਟ ਦੀ ਫਿਲਮ ਹੈ, ਉਹਦੇ ਲਈ ਪ੍ਰੋਡਿਊਸਰ ਨੂੰ 2 ਸਾਲ ਵੇਟ ਕਰਨੀ, ਉਹ ਵੀ ਬਹੁਤ ਵੱਡੀ ਗੱਲ।
ਵੇਟ ਕਰਨਾ ਪੈ ਰਿਹਾ। वो कह रहे हैं कि 6 साल बाद आप सेकंड पार्ट लेके आए, थर्ड में कितना वेट कराएंगे?
2 साल।
बस इन्होंने दो बोले, मैं 1.5 साल बोलता हूँ।
2 साल बहुत है, 2 साल बहुत है। 2 साल मैक्सिमम।
सर माइक इधर।
या मैक्सिमम 2 ईयर।
2 साल लो जी,
या
वाह। <laughs> ਸੋ ਜੀ ਆ ਰਹੀ ਹੈ, ਪ੍ਰੋਬੇਬਲੀ 2026 में ਲੈ ਆਏਂਗੇ ਆਪਾਂ।
या
ਅਗਰ ਸਾਰਿਆਂ ਨੇ ਸਪੋਰਟ ਅੱਛਾ ਕੀਤਾ, ਉਹ ਪਸੰਦ ਕੀਤੀ ਸਾਡੀ ਮਿਹਨਤ ਸਾਰਿਆਂ ਦੀ, ਤਾਂ ਡੈਫੀਨਿਟਲੀ।
we believing.
ਹਾਂਜੀ ਹਾਂਜੀ, ਰਾਠੌਰ ਸਾਹਿਬ, ਸਰ ਸਰ
ਅਰੇ ਅਰੇ ਸਰ, ਪਲੀਜ਼ ਪਲੀਜ਼ ਦੇਖੋ।
यार साहब, क्या बात है।
ਇਹ ਮਾਈਕ ਮਾਈਕ
ਹਾਂਜੀ ਹਾਂਜੀ ਜੀ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Mic ले, इधर इधर आ जा।
Thank you,
Centre of attraction.
thank you so much. आप लोगों ने प्यार किया और शेट्टी साहब के पड़पोते के पड़पोते को प्यार किया। मैं हमेशा ये कहता हूँ कि लोग पंजाबी सिनेमा में कहते हैं हमारी फिल्म बहुत बड़ी है, हमारी फिल्म बहुत बड़ी है। हमारी फिल्म वाकई बहुत बड़ी है क्योंकि उसमें 7.5 फुट के कलाकार है the great Khali.
ਤੋ ਬਸ thank you ਤੁਹਾਡੇ ਪਿਆਰ ਵਾਸਤੇ। ਤੇ ਮੈਂ ਇੱਕ ਗੱਲ ਭਾਜੀ ਐਡ ਆਨ ਕਰਨਾ ਚਾਹੂੰਗਾ।
हाँ, बताओ बताओ।
ਪ੍ਰਮੋਸ਼ਨ ਤੋਂ ਪਹਿਲਾਂ ਅਸੀਂ ਫਿਲਮ ਨਹੀਂ ਦੇਖੀ ਸੀ। ਮੈਂ ਨਵ ਭਾਜੀ ਨੂੰ ਕਿਹਾ, ਮੈਂ ਕਿਹਾ ਖਲੀ ਭਾਜੀ ਨੇ ਆਪਣੀ ਡਬਿੰਗ ਆਪ ਕੀਤੀ ਹੈ? ਕਹਿੰਦੇ ਹਾਂਜੀ। ਅੰਦਰ ਜਾ ਕੇ ਖੁਸ਼ੀ ਹੋਈ, ਇਹਨਾਂ ਦਾ ਬੈਕਗ੍ਰਾਉਂਡ ਮਿਊਜ਼ਿਕ ਵੀ ਆਪ ਹੀ ਸੀਗਾ। ਓ ਓ ਓ, ਉਹ ਵੀ ਇਹਨਾਂ ਦਾ ਆਪਣਾ ਹੀ ਸੀਗਾ।
अब मैं जा रहा हूँ अब।
There is only one person who can copy music also. ਨਹੀਂ।
ਉਹ ਬੈਕਗ੍ਰਾਉਂਡ ਮਿਊਜ਼ਿਕ ਵੀ ਐਂ ਲੱਗ ਰਿਹਾ ਖਲੀ ਸਾਹਿਬ ਨੇ ਆਪ ਹੀ ਕੀਤਾ ਆ।
हाँ।
ਹੈਟਸ ਆਫ ਟੂ ਨਵ
ਅੱਛਾ,
Thank you, thank you
Bajwa, ਜਿਨ੍ਹਾਂ ਨੇ
thank you, thank you.
again.
ਇਹ ਸਾਰਾ ਇਨੀਸ਼ੀਏਟਿਵ ਲਿਆ ਤੇ ਰੌਣਕਾਂ ਲੱਗੀਆਂ। Thank you.
Thank you, thank you sir. We have KT. I hope ਤੁਸੀਂ AI robot Punjab ਜੀ ਦਾ ਕੰਮ ਦੇਖਿਆ ਹੈ।
I want to see your reactions. Please ਦੱਸੋ ਕਿਵੇਂ ਲੱਗਿਆ? ਮੈਂ ਬਹੁਤ ਮਿਹਨਤ ਕੀਤੀ ਹੈ, ਨਵ ਨੇ ਉਹ ਕਰੈਕਟਰ ਲਿਖਿਆ, ਮੈਨੂੰ ਦਿੱਤਾ। That was the unique character actually, ਨਾ?
ਆਏ ਨਾ ਮਾਈਕ 'ਚ,
ਯਾ
ਮਾਈਕ ਸਿੱਧਰ, ਮਾਈਕ ਸਿੱਧਰ।
ਮਾਈਕ 'ਚ ਮੈਂ
ਜੀ, ਹੁਣ ਠੀਕ ਹੈ, ਡਨ
ਹਾਂਜੀ, ਪਲੀਜ਼
ਬੋਲੀ ਜਾਓ। ਹਾਂ,
ਜੀ।
carry on.
ਇੱਧਰ ਦੇਖ ਕੇ ਮਾੜਾ ਜਿਹਾ।
ਸੋ ਜਦੋਂ ਪਲੇ ਕਰਨਾ ਸੀ ਉਦੋਂ ਤੱਕ ਮੈਂ ਡਾਊਟ 'ਚ ਸੀ, ਮਿਹਨਤ ਬਹੁਤ ਕੀਤੀ ਸੀ, ਬਟ ਅੱਜ ਦੇਖ ਕੇ ਲੱਗਿਆ ਕਿ yeah, we did it, we did it, we all did it. Thank you.
We have Rajkumari Ratna also here.
Yeah, where she is? Okay.
ਆਰਾਮ
Yeah.
ਜੀ।
Hi.
So I hope you like Rajkumari Ratna 955 ਦੀ, ਜਿਹੜੀ ਹੁਣ ਪੰਜਾਬ ਚ ਆਏ ਨੇ। How do you find her work?
ਆ ਜਾ ਆਪਣਾ
ਅਗਰ ਤੁਹਾਨੂੰ ਅੱਛਾ ਲੱਗਿਆ ਤੇ ਪਲੀਜ਼ ਕੁਝ ਕੁਐਸਚਨ ਕਰ
ਇੱਕ ਮਿੰਟ, ਪਰਲੇ ਪਾਸੇ ਚੱਲ ਜੀ।
ਪੰਜਾਬੀ ਇੱਕ ਤੁਸੀਂ ਕੁਐਸਚਨ ਵੀ ਡਿਫਿਕਲਟ ਕਰ ਰਹੇ
मुझे आपके साथ फिल्म देख के मजा
Thank you sir, मेरे को बड़ा अच्छा लगा, मतलब जो आपने काम किया है बहुत ही शानदार, बहुत ही
ਹੋ ਤਾਂ ਮੇਰੀ ਲੈਂਗੁਏਜ ਦਾ ਵੀ ਮੈਨੂੰ ਬੈਰੀਅਰ ਦੇ ਰਹੇ ਹੋ। ਓਕੇ
मुझे भी आपका
ज़बरदस्त।
ਓਕੇ, ਮੈਨੂੰ ਫਿਲਮ ਬਹੁਤ ਵਧੀਆ ਲੱਗੀ ਐਂਡ ਸਾਰਿਆਂ ਦਾ ਵੀ ਕੰਮ ਬਹੁਤ ਵਧੀਆ ਸੀ
मेरे को डाउट नहीं, ये नहीं था, ये उम्मीद नहीं थी ज़्यादा ही आप इतना अच्छा काम किया है, बहुत ही ज़बरदस्त।
ਔਰ ਸਾਰੇ ਜਾ ਕੇ ਦੇਖੋ ਔਰ
मेरे लिए प्राउड ये था कि मैं आपके साथ फिल्म देखी।
Thank you
ਉਹ ਬਹੁਤ ਐਕਸਾਈਟਿਡ ਹੈ ਫਿਲਮ ਨੂੰ ਲੈ ਕੇ। Actually she is very excited.
ਯਾ, ਐਕਚੁਅਲੀ ਤੇ ਜਦੋਂ ਪ੍ਰੀਮੀਅਰ ਹੁੰਦਾ ਨਾ, ਉਸ ਤੋਂ ਬਾਅਦ ਨਾ ਸਾਨੂੰ ਸਮਝ ਹੀ ਨਹੀਂ ਆਉਂਦੀ, ਆਪਣੇ ਆਪ ਨੂੰ ਤਾਂ ਨਹੀਂ ਆਉਂਦੀ ਹੈ ਨਾ ਐਟਲੀਸਟ।
ਮੈਨੂੰ ਲੱਗਦਾ ਆਪਾਂ ਸਾਰਿਆਂ ਨੂੰ ਇੱਕ ਆਰਾਮ ਨਾਲ ਹੋਰ ਸ਼ੋਅ ਵੇਖਣਾ ਚਾਹੀਦਾ ਆਡੀਅੰਸ ਨਾਲ ਕੱਲ ਪਰਸੋਂ ਚ, ਰਾਈਟ?
ਯਾ, ਯੈਸ, ਹੈ ਨਾ?
ਐਕਚੁਅਲੀ ਹਾਂ,
Yeah,
ਔਰ ਜੋ ਮੈਨੂੰ ਥੋੜਾ ਥੋੜਾ ਪਤਾ ਲੱਗ ਰਿਹਾ ਹੈ, ਐਡਵਾਂਸ ਬੁਕਿੰਗ ਜੋ ਚੱਲ ਰਹੀ ਹੈ, ਕਿ ਸ਼ਾਇਦ ਕੱਲ ਇੱਕ 12 ਵਜੇ ਦਾ ਸ਼ੋਅ ਕਾਫੀ ਹੱਦ ਤੱਕ ਭਰਿਆ ਹੋਇਆ ਹੈ।
ਸਾਡਾ ਤਾਂ ਧਿਆਨ ਅੱਧਾ ਗੈਸਟ ਵੱਲ ਸੀ, ਅੱਧਾ ਇੱਧਰ ਉੱਧਰ।
ਅਗਰ ਹੋ ਸਕੇ ਤੇ ਆਪਾਂ ਇਕੱਠੇ ਵੀ ਚੱਲ ਪਾਂਗੇ।
yes,
Definitely we will.
So thank you media, thank you ਜੀ।
thank you all.
ਜੀ, VFX actually movie FX team ਹੈ, ਉਹਨਾਂ ਨੇ ਕੀਤਾ ਹੈ ਔਰ ਬਹੁਤ ਮਿਹਨਤ ਕੀਤੀ ਉਹਨਾਂ ਨੇ, 16 16 ਘੰਟੇ, ਬਿੱਟੂ ਗਿੱਲ ਤੇ ਕੇਸ਼ਵ ਨੇ, ਔਰ ਉਹਨਾਂ ਦੀ ਬਹੁਤ ਵੱਡੀ ਟੀਮ ਹੈ ਜਿਨ੍ਹਾਂ ਨੇ ਇਹ ਪਰਫਾਰਮ ਕੀਤਾ, ਕਿਉਂਕਿ ਇੱਕ ਤੋਂ ਇੱਕ ਲੇਅਰ ਹੁੰਦੀ ਇਹਨੂੰ ਬਣਾਉਣੇ 'ਚ। This is the reason ਮੈਨੂੰ ਇੰਨਾ ਟਾਈਮ ਲੱਗ ਗਿਆ। ਫਿਲਮ ਤਾਂ 2022 ਚ ਸ਼ੂਟ ਹੋਈ ਸੀ, ਮੇਰਾ ਕੰਮ 21 ਤੋਂ ਸ਼ੁਰੂ ਹੋਇਆ ਸੀ ਤੇ ਜਾ ਕੇ 24 ਚ ਖਤਮ ਹੋਇਆ ਹੈ। ਸੋ ਬਸ ਇਹ ਮਿਹਨਤ ਨੂੰ ਭਾਗ ਲਾਇਓ ਥੋੜਾ। That's what I want to say.
ਲੱਗੇ ਲੱਗੇ ਮੈਨੂੰ ਭਾਜੀ, ਸਾਰਿਆਂ ਦੀ ਦੁਆਵਾਂ ਤੇਰੇ ਨਾਲ।
thank you
ਕਿਆ ਬਾਤ।
Thank you sir, thank you, thank you, thank you so much.
thank you sir, thank you.
And that's it. So thank you so much for coming here. ਤਾਂ ਪਲੀਜ਼ ਹੁਣ ਤੁਸੀਂ ਆਪਣੀਆਂ ਲੋਕਾਂ ਤੱਕ ਪਹੁੰਚਾਇਓ ਔਰ ਸਾਡੀ ਫਿਲਮ ਰੇਡੂਆ ਰਿਟਰਨ ਲਈ ਇੱਕ ਵਾਰੀ ਕਹਿ ਦਿਓ, RADUAA return.
It will be.
Thank you
Thank you sir, thank you, thank you, thank you
sir, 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 please.
Sharma ji.
sir.
अरे सर, अरे भाजी, अरे कोई बात नहीं।
हाँ जी हाँ जी, अरे यार, भाई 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 साहब अरे thank you, thank you,
बच गया, बच गया, बच गया।
thank you sir, thank you, thank you sir.
Sir please, Sharma ji, sir please अपना experience of the film sir इधर दे दीजिए, इधर दे सर।
ਹਾਂਜੀ।
नहीं
ਹਾਂਜੀ, thank you ਤੁਹਾਡਾ ਸਾਰਿਆਂ ਦਾ। ਬੈਟਰ ਇਹ ਹੈ ਕਿ ਅਸੀਂ ਫਿਲਮ ਬਾਰੇ ਦੱਸੀਏ, ਤੁਸੀਂ ਵੀ ਦੇਖੀ ਹੈ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਮੇਨ ਕੀ ਹੈ ਕਿ ਲੋਕਾਂ ਨੂੰ ਇਹ ਫਿਲਮ ਪਹੁੰਚਣੀ ਚਾਹੀਦੀ ਹੈ, ਲੋਕਾਂ ਤੱਕ ਇਹ ਫਿਲਮ ਪਹੁੰਚਣੀ ਚਾਹੀਦੀ ਹੈ। ਔਰ ਜਿਸ ਮਨਸ਼ਾ ਨਾਲ ਅਸੀਂ ਇਹ ਫਿਲਮ ਬਣਾਈ ਹੈ, ਅਸੀਂ ਇਹ ਸੋਚਿਆ ਸੀਗਾ ਕਿ ਪੰਜਾਬੀ ਇੰਡਸਟਰੀ ਜਿਹੜੀ ਹੈ ਉਹ ਇੱਕੋ ਹੀ ਤਰ੍ਹਾਂ ਦੀ ਸਟੋਰੀਜ਼, ਮੈਰਿਜਸ ਦੇ ਉੱਤੇ ਹੀ ਫਿਲਮਾਂ ਜ਼ਿਆਦਾ ਬਣ ਰਹੀਆਂ, ਤੇ ਥੋੜਾ ਡਿਫਰੈਂਟ ਕਨਸੈਪਟ ਹੋਣਾ ਚਾਹੀਦਾ ਹੈ, ਡਿਫਰੈਂਟ ਟੈਕਨੀਕ ਹੋਣੀ ਚਾਹੀਦੀ ਹੈ। ਉਹੀ ਚੀਜ਼ ਤੁਹਾਡੇ ਸਾਹਮਣੇ ਸਾਡੇ ਡਾਇਰੈਕਟਰ ਸਾਹਿਬ ਨੇ, ਨਵ ਬਾਜਵਾ ਜੀ ਨੇ ਪੇਸ਼ ਕੀਤੀ ਹੈ। ਇਸ ਚੀਜ਼ ਨੂੰ welcome ਕਰਨਾ ਸਾਡਾ ਫਰਜ਼ ਬਣਦਾ ਹੈ। ਪੰਜਾਬੀ ਇੰਡਸਟਰੀ ਤੁਹਾਡੀ ਇਸ ਟੈਕਨੀਕ ਨੂੰ welcome ਕਰਦੀ ਹੈ ਔਰ ਅਸੀਂ ਚਾਹਾਂਗੇ ਕਿ ਸਾਡੀ ਇੰਡਸਟਰੀ, ਜਿਹੜੀ ਪੰਜਾਬੀ ਇੰਡਸਟਰੀ ਹੈ, ਉਹ ਹਿੰਦੁਸਤਾਨ ਦੇ ਲੈਵਲ ਤੇ ਪੁੱਜੇ ਔਰ ਉਹ ਤੋਂ ਅਬਰੋਡ ਵੀ, ਬਾਹਰਲੇ ਇੰਟਰਨੈਸ਼ਨਲ ਲੈਵਲ ਤੇ ਸਾਡੀ ਇੰਡਸਟਰੀ ਪੁੱਜਣੀ ਚਾਹੀਦੀ ਹੈ।
thank you sir, thank you sir, thank you sir, sir thank you.
ਔਰ ਅਸੀਂ ਲੋਕ ਕੋਸ਼ਿਸ਼ ਕਰਾਂਗੇ ਕਿ ਇਹ ਸਿਰਫ ਪੰਜਾਬ ਤੱਕ ਹੀ, ਜਿਸ ਤਰ੍ਹਾਂ ਅਸੀਂ ਪੰਜਾਬ ਦੀਆਂ ਕਹਾਣੀਆਂ ਲੈ ਲੈ ਕੇ ਫਿਲਮਾਂ ਬਣਾ ਰਹੇ ਹਾਂ, ਉਹਨਾਂ ਤੋਂ ਡਿਫਰੈਂਟ ਵੀ ਕੋਈ ਕੰਸੈਪਟ ਹੈ ਬਹੁਤ ਸਾਰੇ ਜਿਹੜੇ ਬਣਾਉਣੇ ਚਾਹੀਦੇ ਹੈ। ਹੁਣ ਜੇ ਸਿੱਖ ਹਿਸਟਰੀ ਨੂੰ ਲੈ ਕੇ ਕੰਮ ਕਰਨਾ ਹੋਏ ਤੇ ਸਾਡੇ ਵਾਸਤੇ ਹੁਣ ਥੋੜਾ ਬਹੁਤ ਈਜ਼ੀ ਹੋ ਜਾਏਗਾ ਇਹ ਜੀ ਫਿਲਮ ਦੇਖਣ ਤੋਂ ਬਾਅਦ।
ਨਹੀਂ, thank you sir, thank you. VFX ਕਰਕੇ
ਤੇ ਅਸੀਂ ਨਵ ਬਾਜਵਾ ਜੀ ਦਾ thanks ਕਰਦੇ ਹਾਂ ਕਿ ਉਹਨਾਂ ਨੇ ਇੰਨੀ ਵਧੀਆ ਕੰਸੈਪਟ ਵਾਲੀ ਫਿਲਮ ਬਣਾਈ ਔਰ ਸਾਨੂੰ ਇਹਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਔਰ ਕੋਸ਼ਿਸ਼ ਮੇਰੀ ਇਹ ਰਹੇਗੀ, ਰਿਕੁਐਸਟ ਇਹੀ ਹੈ ਵੀ ਅਗਲੀ ਵਾਰੀ ਕਾਮਿਕ ਤੋਂ ਇਲਾਵਾ ਕੋਈ ਹੋਰ ਰੋਲ ਵੀ ਮੇਰੇ ਤੋਂ ਕਰਵਾਇਓ।
ਸਰ।
ਨਹੀਂ, ਅਗਲੀ ਵਾਰ ਐਕਸਚੇਂਜ ਹੋ ਜਾਣਾ ਫਿਰ, ਤੁਸੀਂ ਡਾਕਟਰ ਸ਼ੈਟੀ ਤੇ ਮੈਂ ਤੁਹਾਡੇ ਵਾਲਾ ਰੋਲ।
ਇਹ ਦੇਖ ਲਓ ਸਰ, ਡੈਰੀ ਸਰ, ਅਗਲੀ ਵਾਰ ਦਾ ਰੋਲ ਤੁਹਾਨੂੰ ਹੋਰ ਘੈਂਟ ਲੱਗੇਗਾ। ਸੋ ਤੁਹਾਨੂੰ ਮਿਸਟਰ ਗਿੱਲ ਦਾ ਕੰਮ ਕਿੱਦਾਂ ਲੱਗਿਆ? ਮਿਸਟਰ ਗਿੱਲ ਵੀ ਇੱਥੇ ਨੇ ਫਿਊਚਰ ਤੋਂ। ਗਿੱਲ ਸਾਹਿਬ, ਬਹੁਤ ਬਹੁਤ ਅੱਛਾ, ਕਿਉਂਕਿ ਐਕਟਰਸ ਨੇ ਐਕਚੁਅਲੀ ਫਿਲਮ ਦੇਖੀ ਨਹੀਂ ਸੀ, ਅੱਜ ਹੀ ਦੇਖੀ ਹੈ। How do you find Mister Gill?
ਓ ਹੋ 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 ਹੋ।
ਓਹੋ, thank you so much ਜੀ, thank you. ਬਸ ਇਹ ਮੇਰੇ ਭਰਾਵਾਂ ਦਾ ਆਸ਼ੀਰਵਾਦ ਹੈ ਔਰ ਪੰਜਾਬ ਦੀ ਧਰਤੀ ਇਸ ਤਰ੍ਹਾਂ ਦੀ ਹੈ ਕਿ ਇੱਥੋਂ ਸੋਹਣੇ ਸੋਹਣੇ ਮੁੰਡੇ ਪੈਦਾ ਹੋਏ ਨੇ।
ਹਾਂ,
ਇੱਧਰ ਦੇਖੋ, ਵੱਡੇ ਐਡੇ ਸਮਾਰਟ ਇੰਟਰਨੈਸ਼ਨਲ ਪਰਸਨੈਲਿਟੀ ਸਾਡੇ ਨਾਲ ਖੜੀ ਤੇ ਇਹਨਾਂ ਦੀ ਛਵੀ ਦੇ ਨਾਲ ਅਸੀਂ ਵੀ ਸਾਰੇ ਜਾਣੇ ਸੋਹਣੇ ਹੋ ਜਾਂਦੇ ਆ।
Thank
but really ਮੈਂ ਦਿਲੋਂ ਧੰਨਵਾਦ ਕਰਦਾ ਨਵ ਦਾ ਕਿ ਨਵ, ਤੂੰ ਬਹੁਤ ਸੋਹਣੀ ਚੀਜ਼ ਸੋਚੀ ਹੈ, ਜੋ ਵੀ ਸੋਚੀ ਹੈ ਨਾ, ਬਿਸਾਈਡ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਜਿਹੜੇ ਫਿਲਮੀ 'ਚ ਹੁੰਦੇ ਆ, but really you have done a great job, brother.
ਨਹੀਂ ਸਰ, ਬਸ ਨਹੀਂ ਨਹੀਂ ਸਰ, ਕੋਈ ਨਹੀਂ ਨਹੀਂ, thank you sir, thank you,
ਬਾਕੀ ਇਸ ਤਾਂ ਇੱਕ ਛੋਟੀ ਜਿਹੀ ਕਠਪੁਤਲੀਆਂ ਸੀ ਉਸ Film ਦੇ ਵਿੱਚ, ਜਿਹੜੇ ਸਾਡੇ ਇਹਨੇ ਨਚਾਈ ਗਿਆ ਤੇ ਅਸੀਂ ਨੱਚੀ ਗਏ।
thank you. ਨਹੀਂ, but very good work done. ਸਾਡੇ ਵਿੱਚ ਰੇਡੂਆ 1 ਦੇ ਪ੍ਰੋਡਿਊਸਰ ਵੀ ਇੱਥੇ ਨੇ ਜੋ ਮੇਰੇ ਨਾਲ ਜੁੜੇ ਸੀ, ਭਾਜੀ ਅਨੂਪ ਕੁਮਾਰ ਜੀ, ਔਰ 2 ਦੇ ਵਿੱਚ ਸਾਰਾ ਮਿਊਜ਼ਿਕ ਅਨੂਪ ਭਾਜੀ ਦਾ ਹੈ, ਉਲੂ ਮਨਾਤੀ ਦਾ ਹੈ, ਔਰ ਗਾਣੇ ਤੁਹਾਨੂੰ ਜੋ ਪਸੰਦ ਆ ਰਹੇ ਨੇ ਅਖਿਲ ਦੇ, ਨਿੰਜਾ ਦੇ ਜਾਂ ਦਿਲਪ੍ਰੀਤ ਢਿੱਲੋਂ ਦੇ, ਭਾਜੀ ਦਾ ਮਿਊਜ਼ਿਕ ਹੈ। ਭਾਜੀ, ਸੈਕੰਡ ਪਾਰਟ ਬਾਰੇ ਕੀ ਕਹੋਗੇ?
ਪਹਿਲਾ ਪਾਰਟ ਤਾਂ ਨਾ ਮਜ਼ਾਕ ਮਜ਼ਾਕ 'ਚ ਬਣਾ ਲਿਆ, ਠੀਕ ਹੈ, ਬਣ ਗਿਆ, ਪਸੰਦ ਆ ਗਿਆ, ਚੱਲ ਗਿਆ। ਪਰ ਸੈਕਿੰਡ ਪਾਰਟ 'ਚ ਜੋ ਮਿਹਨਤ ਨਵ ਨੇ ਕੀਤੀ ਹੈ, ਪੂਰੀ ਟੀਮ ਨੇ ਕੀਤੀ ਹੈ, ਉਹ ਬਾ ਕਮਾਲ ਕੀਤੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਬਹੁਤ ਆਸਾਨ ਹੈ ਕਹਿਣਾ ਕਿ ਫਿਲਮ ਬਣਾ ਲਈ ਜੀ, ਇਦਾਂ ਕੋਈ ਵੀ ਕਮੀ ਕੱਢਣਾ, ਬਟ ਬਹੁਤ ਵਧੀਆ ਵੀਰੇ, ਇੱਕ ਵੀ ਪਰਸੈਂਟ ਕਮੀ ਨਹੀਂ, ਬਹੁਤ ਹੀ ਕਮਾਲ ਫਿਲਮ ਹੈ ਔਰ ਮੈਂ ਉਮੀਦ ਕਰਦਾ ਕਿ ਸਾਰੀ ਦੁਨੀਆ ਇਸ ਫਿਲਮ ਨੂੰ ਜ਼ਰੂਰ ਦੇਖੇਗੀ।
Thank you ਭਾਜੀ,
Thank you so much, all the best.
thank you.
Thank you.
ਮੈਂ ਸਿਰਫ ਐਂਡ 'ਚ ਇਹ ਕਹਾਂਗਾ ਕਿ ਜਿਹੜੇ ਬੰਦਾ ਵੀ ਮੇਰੇ ਥਰੂ, ਤੁਹਾਡੇ ਥਰੂ ਦੇਖ ਰਿਹਾ ਹੈ, ਜੇ ਤੁਸੀਂ ਮਿਹਨਤ ਕਰਦੇ ਹੋ ਨਾ ਤੇ ਉਹ ਸਕਸੈਸ ਤੁਹਾਨੂੰ ਮਿਲੇਗੀ ਮਿਲੇਗੀ। Don't leave the line, just ਮਿਹਨਤ ਕਰਦੇ ਰਹੋ।
ਆਓ sir.
Thank you so much ਜੀ, ਬਹੁਤ ਬਹੁਤ ਮਿਹਰਬਾਨੀ, thank you.
Thank you, thank you sir, thank you, thank you, thank you very much, love you all.
ਹਾਂਜੀ।